ਬਸ ਤੁਸੀਂ ਪਲੇ ਸਟੋਰ ਤੋਂ ਆਧਾਰ ਨਾਮ ਦੀ ਇਹ ਵਾਲੀ ਐਪਲੀਕੇਸ਼ਨ ਨੂੰ ਡਾਊਨਲੋਡ ਕਰਨਾ ਹੈ। ਜਿਹੜਾ ਆਪਾਂ ਆਧਾਰ ਕਾਰਡ ਦਾ ਨੰਬਰ ਭਰਿਆ ਸੀ, ਉਸ ਦੇ ਨਾਲ ਸੰਬੰਧਿਤ ਜਾਣਕਾਰੀ ਇੱਥੇ ਪੂਰੀ ਆ ਚੁੱਕੀ ਹੈ ਅਤੇ ਇਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੇ ਆਧਾਰ ਕਾਰਡ ਨਾਲ ਸੰਬੰਧਿਤ ਪੂਰੀ ਜਾਣਕਾਰੀ ਇੱਥੋਂ ਦੇਖ ਸਕਦੇ ਹੋ। ਇੱਥੋਂ ਹੀ ਹੇਠਾਂ ਮਾਸਕ ਡਾਟਾ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਵੀ ਛੁਪਾ ਸਕਦੇ ਹੋ, ਕੇਵਲ ਚਾਰ ਅੱਖਰ ਅਖੀਰ ਵਾਲੇ ਦਿਖਣਗੇ ਅਤੇ ਇੱਥੋਂ ਹੀ ਤੁਸੀਂ ਆਪਣੀ ਬਾਇਓਮੈਟ੍ਰਿਕ ਨੂੰ ਅਨਲੌਕ ਜਾਂ ਲੌਕ ਵੀ ਕਰ ਸਕਦੇ ਹੋ। ਉੱਪਰ ਭਾਸ਼ਾ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਕੋਈ ਵੀ ਭਾਸ਼ਾ ਚੁਣ ਸਕਦੇ ਹੋ, ਜਿਸ ਭਾਸ਼ਾ ਦੇ ਵਿੱਚ ਤੁਸੀਂ ਐਪਲੀਕੇਸ਼ਨ ਨੂੰ ਦੇਖਣਾ ਹੋਵੇ। ਇੱਥੇ ਪੰਜਾਬੀ ਭਾਸ਼ਾ ਵੀ ਮੌਜੂਦ ਹੈ, ਆਪਾਂ ਅੰਗਰੇਜ਼ੀ ਰੱਖ ਕੇ ਅੱਗੇ ਵਧਾਂਗੇ। ਹੁਣ ਤੁਸੀਂ ਇੱਥੋਂ ਦੇਖੋ, ਹੇਠਲੇ ਪਾਸੇ ਤੋਂ ਤੁਸੀਂ ਇਸ ਨੂੰ ਫੜ ਕੇ ਆਪਾਂ ਉੱਪਰ ਨੂੰ ਸਕਰੋਲ ਕਰਾਂਗੇ ਅਤੇ ਇੱਥੇ ਕੁਝ ਆਪਸ਼ਨਾਂ ਖੁੱਲ੍ਹ ਜਾਣਗੀਆਂ। ਸਰਵਿਸਿਜ਼ ਵਾਲੀ ਆਪਸ਼ਨ ਹੈ ਅਤੇ ਨਾਲ ਹੀ ਰੀਸੈਟ ਪਿੰਨ ਵਾਲੀ ਆਪਸ਼ਨ ਹੈ। ਇੱਥੋਂ ਤੁਸੀਂ ਆਪਣੀ ਐਪਲੀਕੇਸ਼ਨ ਦਾ ਪਿੰਨ ਵੀ ਰੀਸੈਟ ਕਰ ਸਕਦੇ ਹੋ ਅਤੇ ਜਿਸ ਤਰ੍ਹਾਂ ਹੀ ਤੁਸੀਂ ਸਰਵਿਸ ਦੇ ਉੱਪਰ ਕਲਿੱਕ ਕਰੋਗੇ ਤਾਂ ਫਿਰ ਤੁਹਾਨੂੰ ਨਜ਼ਰ ਆਵੇਗਾ ਕਿ ਇੱਥੇ mobile number update, address update, name update and email update ਲਿਖਿਆ ਹੋਇਆ ਹੈ। ਸੋ ਆਪਾਂ ਮੋਬਾਈਲ ਨੰਬਰ ਅਪਡੇਟ ਵਾਲੀ ਆਪਸ਼ਨ ਦੇ ਉੱਪਰ ਹੁਣ ਕਲਿੱਕ ਕਰਾਂਗੇ। ਹੁਣ ਇੱਥੇ ਲਿਖਿਆ ਆ ਰਿਹਾ ਕਿ ਕੁੱਲ 5 ਮਿੰਟ ਲੱਗਣਗੇ ਇਸ ਸਾਰੇ ਪ੍ਰੋਸੈਸ ਨੂੰ ਕਰਨ ਦੇ ਲਈ। ਪ੍ਰੋਸੈਸਿੰਗ ਟਾਈਮ 30 ਦਿਨ ਦਾ ਰਹੂਗਾ। ਪ੍ਰੋਸੈਸਿੰਗ ਫੀਸ 75 ਰੁਪਏ ਹੈ ਅਤੇ ਤੁਹਾਡੇ ਕੋਲ ਨਵਾਂ ਮੋਬਾਈਲ ਨੰਬਰ ਹੋਣਾ ਚਾਹੀਦਾ ਹੈ ਤਾਂ ਕਿ ਤੁਸੀਂ, ਕਿਉਂਕਿ ਨੰਬਰ ਆਪਣਾ ਮੋਬਾਈਲ ਦਾ ਬਦਲਣਾ ਹੈ ਤਾਂ ਨਵਾਂ ਤਾਂ ਹੋਣਾ ਹੀ ਚਾਹੀਦਾ ਹੈ। ਤਾਂ ਸਟੈਪ ਕਿਹੜੇ ਕਿਹੜੇ ਨੇ ਇੱਥੇ, ਉਹ ਵੀ ਲਿਖੇ ਹੋਏ ਸਾਨੂੰ ਨਜ਼ਰ ਆ ਰਹੇ ਨੇ। ਕਹਿੰਦੇ ਨਵੇਂ ਮੋਬਾਈਲ ਨੰਬਰ ਦੀ ਵੈਰੀਫਿਕੇਸ਼ਨ ਹੋਵੇਗੀ ਕਿਉਂਕਿ ਉਹਦੇ ਉੱਪਰ OTP ਆਏਗੀ। ਫੇਸ ਅਥੈਂਟੀਕੇਸ਼ਨ ਹੋਏਗੀ ਉਸੇ ਤਰ੍ਹਾਂ, ਜਿਸ ਤਰ੍ਹਾਂ ਆਪਾਂ ਪਹਿਲਾਂ ਫੇਸ ਅਥੈਂਟੀਕੇਸ਼ਨ ਕੀਤਾ ਸੀ, ਉਸੇ ਤਰ੍ਹਾਂ ਫੇਸ ਨੂੰ ਆਪਾਂ ਮੂਹਰੇ ਲਿਆ ਕੇ ਅੱਖਾਂ ਨੂੰ ਬਲਿੰਕ ਕਰਾਂਗੇ। ਪੇਮੈਂਟ ਕਰਨੀ ਹੈ ਅਤੇ ਕੰਪਲੀਟ ਆਫ ਰਿਕੁਐਸਟ, ਆਹ ਚਾਰ ਸਟੈਪ ਦੁਹਰਾਣੇ ਹੈ। ਕੰਟੀਨਿਊ ਤੇ ਅੱਗੇ ਵਧਣ ਦੇ ਨਾਲ ਤੁਹਾਨੂੰ ਨਜ਼ਰ ਆਵੇਗਾ ਪੁਰਾਣਾ ਤੁਹਾਡਾ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਅਟੈਚ ਹੈ। ਆਪਾਂ ਹੇਠਾਂ ਥੱਲੇ ਨਵਾਂ ਮੋਬਾਈਲ ਨੰਬਰ ਭਰਾਂਗੇ ਅਤੇ ਸੈਂਡ OTP ਲਵਾਂਗੇ ਅਤੇ ਤੁਹਾਡੇ ਨਵੇਂ ਨੰਬਰ ਦੇ ਉੱਪਰ OTP ਆਵੇਗੀ ਅਤੇ ਇੱਥੇ OTP ਨੂੰ ਭਰਿਆ ਜਾਵੇਗਾ। ਉਸ ਤੋਂ ਬਾਅਦ ਤੁਹਾਡਾ ਮੋਬਾਈਲ ਨੰਬਰ, ਨਵਾਂ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਦੇ ਨਾਲ ਅਪਡੇਟ ਹੋ ਜਾਵੇਗਾ।